ਮੈਂ ਅਮਰਦੀਪ ਭਾਜੀ ਨਾਲ ਬੈਠਾ ਸੀਗਾ, ਸਿਮਰਨਜੋਤ ਮੱਕੜ ਭਾਜੀ ਨਾਲ ਬੈਠੇ, ਕਿ ਕਹਿੰਦੇ ਕਰਨਾ ਕੀ ਚਾਹੁੰਦੇ ਹੋ, ਵਿਜ਼ਨ ਕੀ ਹੈ? ਮਤਲਬ ਜਦੋਂ gbrealty ਨੂੰ ਸ਼ੁਰੂਆਤ ਕੀਤੀ ਸੀ ਤੇ ਚੰਡੀਗੜ੍ਹ ਇਹ ਘੱਟੋ ਘੱਟ ਪੰਜ ਹਜ਼ਾਰ ਬੰਦੇ ਨੂੰ EMPLOYMENT ਦੇਣੀ ਹੈ। ਔਰ ਮੈਂ ਕਿਹਾ ਇੰਨੇ ਕੁ ਆਪਣੇ ਕਾਰੋਬਾਰ ਹੋਣੇ ਚਾਹੀਦੇ ਕਿ ਬੰਦੇ ਘੱਟ ਪੈਣ, ਕਿ ਵੀ ਰੋਜ਼ ਇੱਕ ਬੰਦਾ ਫੜ ਲਈਏ ਐਂਡ ਉਹਨੂੰ ਹੀ ਕਾਰੋਬਾਰ ਕਰਾ ਦਈਏ। ਕਹਿੰਦੇ ਵਿਜ਼ਨ ਕੀ ਹੈ? ਪੈਸਾ ਕਮਾਉਣਾ? ਕਿੰਨੇ ਕੁ ਪੈਸੇ ਕਮਾਣੇ? ਮੈਂ ਕਿਹਾ ਪੈਸਾ ਕਮਾਉਣਾ ਨਹੀਂ, ਇਦਾਂ ਦਾ ਆਪਣਾ ਨੈਟਵਰਕ ਬਣਾਉਣਾ, ਆਪਣੇ ਮੋਬਾਈਲ ਤੇ ਆਪਣਾ ਪਰਿਵਾਰ ਬਣਾਉਣਾ ਕਿ ਵੀ ਕਿਸੇ ਵੀ, ਅਸੀਂ ਅੱਜ ਕੰਪਲੇਨ ਕਰਦੇ ਹਾਂ ਸਰਕਾਰਾਂ ਨੂੰ ਕਿ ਇਹ ਨਹੀਂ ਹੋਇਆ ਆਹ ਸਰਕਾਰ ਕਰਕੇ, ਇਹ ਨਹੀਂ ਹੋਇਆ because of ਇਹਦੇ ਕਰਕੇ, ਉਹ ਕੰਪਲੇਨਿੰਗ ਜ਼ੋਨ ਤੋਂ ਆਪਰੇਟ ਹੋਣਾ ਬੰਦ ਹੋ ਜੇ। ਉਤੋਂ ਬੈਠ ਕਰਕੇ ਅਸੀਂ ਜਦੋਂ ਡਿਸਕਸ਼ਨ ਕਰ ਰਹੇ ਸੀਗੇ ਤੇ ਆਈਡੀਆ ਆਇਆ ਬਿਲਡਐਕਸ ਪੰਜਾਬ ਦਾ ਕਿ ਯਾਰ ਅਸੀਂ ਸਾਰੇ ਇਕੱਠੇ ਹੋ ਕਰਕੇ ਕੀ ਕਮਿਊਨਿਟੀ ਨੂੰ ਸਪੋਰਟ ਨਹੀਂ ਕਰ ਸਕਦੇ? ਜੇ ਅਸੀਂ ਕਮਿਊਨਿਟੀ ਨੂੰ ਸਪੋਰਟ ਕਰ ਦਈਏ ਤੇ ਕਿਸ ਤਰੀਕੇ ਦਾ ਇੰਪੈਕਟ ਅਸੀਂ ਆਪਣੀ ਪੰਜਾਬੀ ਸੁਸਾਇਟੀ ਦੇ ਵਿੱਚ ਪਾ ਸਕਦੇ ਹੈਗੇ ਹਾਂ। ਮੱਕੜ ਭਾਜੀ ਨੇ ਕਿਹਾ ਕਿ ਤੁਹਾਨੂੰ ਲੱਗਦਾ ਹੈ ਕਿ ਸਾਰੇ ਜਾਣੇ ਇਕੱਠੇ ਇੱਕ ਮੰਚ ਤੇ ਹੋ ਸਕਦੇ ਆ? ਇਹ ਕਿਹਾ ਸ਼ੁਰੂਆਤ ਤੇ ਕਰਕੇ ਦੇਖ ਲਈਏ ਕਿ ਬਿਲਕੁਲ ਹੋ ਸਕਦੇ ਆ, ਜਿਸ ਕਰਕੇ ਨਾਮ ਰੱਖਿਆ ਬਿਲਡ ਐਕਸ ਪੰਜਾਬ, ਕਿ there is no limit to it, ਕਿ ਵੀ ਕਿਸੇ ਵੀ ਹੱਦ ਦੇ ਉੱਤੇ ਤੁਸੀਂ ਜਾ ਸਕਦੇ ਹੋ, ਕਿਸੇ ਵੀ ਹੱਦ ਤੇ ਜਾ ਸਕਦੇ ਹੈਗੇ ਆ। ਇਨਸਾਨ ਜਦੋਂ ਘਰੋਂ ਨਿਕਲਦਾ ਹੈ, ਸਭ ਤੋਂ ਪਹਿਲੇ ਉਹ ਆਪਣੇ ਬਾਰੇ ਸੋਚਦਾ ਹੈ, ਫਿਰ ਪਰਿਵਾਰ ਬਾਰੇ ਸੋਚਦਾ ਹੈ, then ਉਹਦੇ ਬਾਅਦ ਚੋਂ ਆ ਜਾਂਦਾ ਹੁਣ ਸੋਸਾਇਟੀ ਲਈ ਕੁਝ ਕਰ ਲਈਏ। ਮੇਰਾ ਖਿਆਲ ਹੈ ਇੱਥੇ ਅਸੀਂ ਸਾਰੇ ਬੰਦੇ ਜਿੰਨੇ ਬੈਠੇ ਹੋਏ ਆ, ਮਤਲਬ who's who of the community is sitting here, ਸਾਰਿਆਂ ਨੇ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ ਕਰ ਲਿਆ। ਮੇਰਾ ਖਿਆਲ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕਰਕੇ ਹੁਣ ਕਮਿਊਨਿਟੀ ਵਾਸਤੇ ਕਰਨਾ ਚਾਹੀਦਾ ਕਿ ਆਈਡੀਆਜ਼ ਨੂੰ ਆਈਡੀਆਜ਼ ਨੂੰ ਆਨਰ ਕਰਨਾ ਚਾਹੀਦਾ ਹੈ। ਆਪਣੀ ਯੂਥ ਨੂੰ ਇਹ ਸਪੋਰਟ ਦੇਣਾ ਚਾਹੀਦਾ ਕਿ ਵੀ ਤਗੜੇ ਹੋਵੋ, ਅਸੀਂ ਨਾਲ ਖੜੇ ਹਾਂ, ਕੁਝ ਕਰਕੇ ਦਿਖਾ ਦਿਓ। ਯੂਨੀਵਰਸਿਟੀਜ਼ ਅਸੀਂ ਹਮੇਸ਼ਾ ਗੱਲ ਕਰਦੇ ਅਨਐਮਪਲੋਇਮੈਂਟ ਬੜੀ ਆ, ਅਸੀਂ ਸਾਰੇ ਜਣੇ ਇਕੱਠੇ ਹੋ ਜਾਈਏ, ਮੈਨੂੰ ਨਹੀਂ ਲੱਗਦਾ ਕਿਤੇ ਅਨਐਮਪਲੋਇਮੈਂਟ ਰਹੇਗੀ। ਅਸੀਂ ਇੰਟਰਨਸ਼ਿਪ ਨਾਮ ਦਾ ਵਰਡ ਹੈ ਜਿਹੜਾ ਕਿ ਵੀ ਬਾਹਰ ਦੇ ਮੁਲਕਾਂ ਨੇ ਚਾਲੂ ਕੀਤਾ, ਇੱਥੋਂ ਦੀਆਂ ਯੂਨੀਵਰਸਿਟੀਜ਼ ਅੱਜ ਅੱਜ ਮੈਨੂੰ ਅਹ, ਚੰਡੀਗੜ੍ਹ ਯੂਨੀਵਰਸਿਟੀ ਲੈ ਲਈਏ, ਐਲਪੀਯੂ ਲੈ ਲਈਏ, ਮੈਨੀ ਅਦਰ ਯੂਨੀਵਰਸਿਟੀ, ਚਿਤਕਾਰਾ ਯੂਨੀਵਰਸਿਟੀ ਲੈ ਲਈ, ਆਰਕੀਟੈਕਟਸ ਲੈ ਲਈਏ। ਅਸੀਂ ਕੋਈ ਕਾਲਨੀ ਨੂੰ ਕਰਨਾ ਹੁੰਦਾ ਸੀ, ਕਹਿੰਦੇ ਜੀ ਇਹਦਾ ਗੇਟ ਡਿਜ਼ਾਈਨ ਕਰਨਾ, ਸਾਨੂੰ ਆਈਡੀਆ ਦਿਓ। ਸਾਡੀ ਸੋਚ ਤੋਂ ਵੀ ਜ਼ਿਆਦਾ ਜਿਹੜੇ ਗ੍ਰੈਜੂਏਟ ਮੁੰਡੇ ਕੁੜੀਆਂ ਉੱਦਾਂ ਦਾ ਆਈਡੀਆ ਦੇ ਕੇ ਆਉਂਦੇ ਆ ਐਂਡ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ, ਬਟ ਉਹਦੇ ਬਾਅਦ ਚੋਂ ਕੀ ਉਹ ਰਿਸਪੈਕਟ ਉਹਨਾਂ ਨੂੰ ਦੇਈਦੀ ਹੈ ਜਾਂ ਨਹੀਂ ਦੇਈਦੀ? ਹਰ ਬੰਦਾ ਪਿਆਰ ਦੇ ਨਾਲ, ਪੈਸੇ ਦੇ ਨਾਲ ਥੋੜੀ ਜੀ ਇੱਜ਼ਤ ਮਾਨ ਜ਼ਰੂਰ ਭਾਲਦਾ। ਸੋ ਸਾਨੂੰ ਸਾਰਿਆਂ ਨੂੰ ਐਜ਼ ਅ ਕਮਿਊਨਿਟੀ ਇਕੱਠੇ ਹੋ ਕਰਕੇ ਇੱਧਰ ਵਾਲੇ ਬੰਨੇ ਪਹਿਲ ਕੀਤੀ ਹੈ ਅ, ਮੱਕੜ ਭਾਜੀ ਨੇ, ਨਾਲ ਅਮਰਦੀਪ ਭਾਜੀ ਨੇ, ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕਰਕੇ ਇਸ ਬਿਲਡ ਐਕਸ ਪੰਜਾਬ ਨੂੰ ਕੰਪਲੇਨਿੰਗ ਜ਼ੋਨ ਤੋਂ ਆਪਰੇਟ ਨਾ ਕਰਦੇ ਹੋਏ ਆਪਣੇ ਵਾਸਤੇ ਕਰ ਲਿਆ, ਪਰਿਵਾਰ ਵਾਸਤੇ ਕਰ ਲਿਆ, ਹੁਣ ਕਮਿਊਨਿਟੀ ਵਾਸਤੇ ਇਕੱਠੇ ਕਰ ਲਈਏ। ਸੋ thank you very much Amardeep ਭਾਜੀ, ਸਿਮਰਨਜੋਤ ਮੱਕੜ ਭਾਜੀ, ਕਿ ਵੀ ਜਿਨ੍ਹਾਂ ਨੇ ਕਹਿ ਲਓ ਕਿ ਇੱਥੋਂ ਤੱਕ ਤੁਸੀਂ ਲਿਆਂਦਾ। ਮੈਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਨਹੀਂ ਹੈ, ਬਟ ਮੈਨੂੰ ਲੱਗਦਾ ਕਿ ਮੇਰੇ ਕੋ ਚੌਵੀ ਪੱਚੀ ਫੋਨ ਆ ਗਏ ਕਿ ਭਾਜੀ, ਬਿਲਟੈਕਸ ਪੰਜਾਬ ਤੋਂ ਹੀ ਕਰ ਰਹੇ ਹੋ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਉੱਥੇ ਆ ਰਹੇ ਹੋ, ਬਹੁਤ ਬਹੁਤ ਮੁਬਾਰਕਾਂ। ਨਹੀਂ ਯਾਰ, ਇੰਨੀ ਇੰਨੀ ਮਿਹਨਤ ਕਰ ਲਈ ਹੈ ਔਰ ਅੱਜ ਇੱਥੇ ਆ ਕਰਕੇ ਮੈਂ ਜਦੋਂ ਕਰਾਊਡ ਦੇਖ ਰਿਹਾ, ਭਾਜੀ ਹੋਣੀ ਇੱਥੇ ਹੁਣ ਤੱਕ ਬੈਠੇ ਹੋਏ ਆ, it's not a small thing. ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਇੰਨਾ ਸਭ ਕੁਝ ਸੁਣਨ ਦਾ। ਸੋ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਕਿ ਤੁਸੀਂ ਬਿਲਡੈਕਸ ਪੰਜਾਬ ਨੂੰ ਇੰਨਾ ਪਿਆਰ ਦਿੱਤਾ, ਸਪੋਰਟ ਕਰ ਰਹੇ ਹੋ, ਐਂਡ ਇਹਨੂੰ ਆਪਾਂ ਕੰਟੀਨਿਊ ਰੱਖੀਏ, ਇਹਨੂੰ ਅੱਗੇ ਵਧਾਈਏ। Thank you, thank you very much.